ਮੇਰਾ ਨਾਮ ਕੁਨੀਤ ਕਲਿਆਣ ਹੈ ਐਸ ਡੀ ਕੇ ਡਬਲਯੂ ਦੀ ਸੰਭਾਲਾ ਲਈ ਸਾਡੇ ਕੋਲ ਕੰਪਲੇਂਟ ਆਈ ਹੈਗੀ ਹੈ ਮੈਨੂੰ ਮਾਰਕ ਹੋਈ ਹੈ ਕੰਪਲੇਂਟ ਮੈਂ ਚੈੱਕ ਆਉਟ ਕੀਤੀ ਗਈ ਹੈ ਤੇ ਜੋ ਵੀ ਵਿਭਾਗੀ ਰੂਲ ਅਨੁਸਾਰ ਕਾਰਵਾਈ ਹੈ ਉਹ ਅਮਲ ਵਿੱਚ ਲਾਗੂ ਕੀਤੀ ਜਾਵੇਗੀ ਅਸੀਂ ਵੈਰੀਫਿਕੇਸ਼ਨ ਪਹਿਲਾਂ ਰਿਪੋਰਟ ਲੈਣੇ ਹੁੰਦੇ ਹੋਂਗੇ ਤੇ ਆਲ ਦ ਯੂ ਪ੍ਰੋਸੀਜਰ ਫਾਲੋ ਕੀਤਾ ਜਾ ਰਿਹਾ ਹੈ ਤੇ ਵਾਟਐਵਰ ਜੋ ਉਹਦੀ ਕਾਰਵਾਈ ਹੋਣੀ ਹੈ ਉਹ ਕਰ ਦਿੱਤੀ ਜਾਵੇਗੀ ਐਸ ਪਰ ਰੂਲਸ ਸਰ ਜਿੰਨੇ ਪਿੰਡ ਵਾਲਿਆਂ ਨੇ ਕਿਹਾ ਵੀ ਉਹ ਇੱਕ ਪੰਚਾਇਤ ਹੀ ਹੋ ਸਕਦਾ ਕਾਰਵਾਈ ਨਾ ਹੋਵੇ ਇਦਾਂ ਦਾ ਕੋਈ ਹੈ ਨਹੀਂ ਅਮੇ ਨਹੀਂ ਹੈ ਨੋ ਅਮੇ ਦਾ ਕੁਝ ਨਹੀਂ ਹੈ ਜੋ ਕਿ ਬਾਕੀ ਰੂਲ ਅਕੋਰਡਿੰਗ ਕਾਰਵਾਈ ਹੋਣੀ ਹੈ ਉਹ ਹੋਣੀ ਹੈ ਸੱਤੀ ਮਾ ਇਹ ਮਾਮਲੇ ਚ ਕੀ ਕਾਰਵਾਈ ਕੀਤੀ ਜਾ ਸਕਦੀ ਹੈ ਇਹਦੇ ਚ ਬੇਸਿਕਲੀ এনवायरमेंटल ਕੰਪਨਸੇਸ਼ਨ ਇੰਪੋਜ਼ ਹੁੰਦਾ ਹੁੰਦਾ ਜ ਜਿਹਨਾਂ ਨੇ ਕੋਈ ਨਾਰਮਲਤ ਲਾਈ ਹੈ ਤੇ ਇਹਦੇ ਵਿੱਚ ਅਸੀਂ ਜੇ ਪਾਇਆ ਜਾਂਦਾ ਹੈ ਕਿ ਦੋਸ਼ੀ ਤਾਂ ਉਹਦੇ ਉਹ ਅਸੀਂ ਈਸੀ ਕੱਟਦੇ ਹੁੰਦੇ ਆ ਤਾਂ ਉਹ ਦੈਟ ਵਿਲ ਬੀ ਡਨ ਸਰ ਦੇ ਮੈਂ ਗੱਲ ਕਰ ਰਿਹਾ ਕਿ ਨਾਲ ਦੇ ਕਿਸਾਨਾਂ ਨੇ ਵੀ ਤੁਹਾਨੂੰ ਕੰਮ ਦੇਣ ਕੀਤੇ ਵੀ ਉਹਨਾਂ ਦੀ ਫਸਲ ਵੀ ਸੜੀ ਆ ਤੇ ਉਹਨਾਂ ਨੂੰ ਵੀ ਕੰਪਨਸੇਸ਼ਨ ਜਿਮਨ ਮੁਆਫਜ਼ਾ ਵਗੈਰਾ ਦਿੱਤਾ ਜਾਊਗਾ ਕਿੰਨਾ ਹੈਗਾ ਦੇਖੋ ਇਹਦੇ ਰਿਕਾਰਡਿੰਗ ਵੀ ਆਈ ਹੈਵ ਬੀਨ ਅਪਾਇੰਟਡ ਟੂ ਚੈੱਕ ਆਊਟ ਦਾ ਸਟਬਲ ਬਰਨਿੰਗ ਹੈ ਨਾ ਸਟਬਲ ਬਰਨਿੰਗ ਮੈਟਰਸ ਕੀ ਪੁਆਇੰਟ ਕੀਤਾ ਗਿਆ ਸੋ ਥੈਟ ਆਈ ਚੈੱਕ ਆਊਟ ਐਂਡ ਜੋ ਵਿਭਾਗੀ ਰੂਲਾਂ ਦੇ ਕੋਲ ਕਾਰਵਾਈ ਹੋਏਗੀ ਅਨੁਸਾਰ ਉਹ ਮੈਂ ਕਰ ਲਾਂਗਾ ਹਾਂਜੀ ਕੀ ਨਾਮ ਆ ਤੁਹਾਡਾ ਕਿੱਥੇ ਦਾ ਕਿਹੜਾ ਪਿੰਡ ਮੇਰਾ ਨਾਮ ਜੀ ਕਮਲਜੀਤ ਸਿੰਘ ਆ ਪਿੰਡ ਮੇਰਾ ਮਹਿਦੂਦਾ ਆ ਤੇ ਕੀ ਮਾਮਲਾ ਹੈਗਾ ਜਿਹੜਾ ਤੁਸੀਂ ਵੀਡੀਓ ਵਾਇਰਲ ਹੋਈ ਹੈ ਕੀ ਮਾਮਲਾ ਹੈ ਪੂਰਾ ਇਹ ਮਾਮਲਾ ਹੈਗਾ ਜੀ ਇਦਾਂ ਵੀ ਇਹ ਬੰਦਾ ਲਗਾਤਾਰ ਕਈ ਦਿਨਾਂ ਤੋਂ ਮਤਲਬ ਆਪਣੇ ਖੇਤਾਂ ਨੂੰ ਅੱਗ ਲਾ ਰਿਹਾ ਸੀ ਪਿੱਛੇ ਵੀ ਇਹਨੇ ਸਰਕਾਰੀ ਜ਼ਮੀਨ ਦੇ ਉੱਤੇ ਵੀ ਅੱਗ ਲਾਈ ਆ। ਮਤਲਬ ਜਿਹੜੀ ਸਾਡੇ ਪਿੰਡ ਦੀ ਪੰਚਾਇਤੀ ਜ਼ਮੀਨ ਆ ਉਸ ਦੇ ਉੱਤੇ ਵੀ ਅੱਗ ਲਾਈ ਆ। ਉਹਦੇ ਉੱਤੇ ਆ ਵੀਰ ਦੀ ਮੱਕੀ ਸੜੀ ਸੀ। ਉਹਦੇ ਕਰਕੇ ਅਸੀਂ ਇੱਥੇ ਐਸਜੀਐਮ ਸਾਹਿਬ ਨੂੰ ਲਿਖਤੀ ਰੂਪ ਚ ਦਰਖਾਸਤ ਦਿੱਤੀ ਸੀ। ਤੇ ਉਹ ਦੇਖੇ ਅਸੀਂ ਆ ਰਹੇ ਸੀ ਇਹ ਫੇਰ ਅੱਗ ਲਾਈ ਖੜਾ ਸੀ ਬੰਦਾ ਜਿਹੜੀ ਉਹ ਵੀਡੀਓ ਵਾਇਰਲ ਹੋਈ ਆ। ਉਹਦੇ ਇਹ ਤੰਗਲੀ ਲੈ ਕੇ ਖੇਤ ਦੇ ਗੱਭੇ ਐਦਾਂ ਕਰਕੇ ਖੜਾ ਤੰਗਲੀ ਦੇ ਉੱਤੇ ਹੱਥ ਰੱਖ ਕੇ ਵੀ ਕਿਹੜੀ ਉਹ ਟੰਗੜੀ ਨੇ ਨਾਲ ਅੱਗ ਬੁਝਾ ਰਿਆ ਸੀ ਉਹ ਕਹਿੰਦਾ ਵੀ ਮੈਂ ਅੱਗ ਬੁਝਾ ਰਿਆ ਸੀ ਜੀ ਆ ਟੰਗੜੀ ਲੈ ਕੇ ਟੰਗੜੀ ਦੇ ਨਾਲ ਕਦੇ ਅੱਗ ਨਹੀਂ ਪਹੁੰਚਦੀ ਹੁੰਦੀ ਉਹਨੇ ਨਾ ਕੋਈ ਪਿੰਡ ਦੇ ਵਿੱਚ ਅਨਾਉਂਸਮੈਂਟ ਕਰਾਈ ਨਾ 112 ਨੰਬਰ ਤੇ ਕੋਈ ਕਾਲ ਕੀਤੀ ਨਾ ਕੋਈ ਹੋਰ ਕਿਸੇ ਪਿੰਡ ਦੇ ਬੰਦੇ ਨੂੰ ਕੋਈ ਕਾਲ ਕਰਕੇ ਸੂਚਨਾ ਦਿੱਤੀ ਵੀ ਆਪਣੇ ਅੱਗ ਪੈ ਗਈ ਆ ਮੇਰੇ ਖੇਤ ਨੂੰ ਆ ਕੇ ਨਾਲ ਹੈਲਪ ਕਰਾਓ ਬੁਝਾਓ ਇਦਾਂ ਗੱਲਾਂ ਝੂਠ ਮੋੜਦੀਆਂ ਬਣਾ ਕੇ ਉਹ ਐਸਡੀਐਮ ਸਾਹਿਬ ਨੂੰ ਵੀ ਗੁੰਮਰਾਹ ਕਰ ਰਹੇ ਨੇ ਤੇ ਹੋਰ ਪ੍ਰਸ਼ਾਸਨ ਨੂੰ ਵੀ ਗੁੰਮਰਾਹ ਕਰ ਰਹੇ ਨੇ ਅਸੀਂ ਚਾਹੁੰਦੇ ਆ ਵੀ ਇਹ ਤੇ ਸਭ ਤੋਂ ਸੱਚ ਕਰਵਾਈ ਹੋਵੇ ਤੇ ਇਹਨੂੰ ਜਿਹੜਾ ਪੰਚੀ ਦਾ ਅਹੁਦੇਦਾਰ ਹੈ ਇਹ ਤੇ ਸਸਪੈਂਡ ਕੀਤਾ ਜਾਵੇ ਇਹਨੂੰ ਨਹੀਂ ਕੀ ਨਾਮ ਕੀ ਆ ਉਹਦਾ ਤੇ ਤੁਸੀਂ ਕਿਹੜੇ ਕਿਹੜੇ ਅਧਿਕਾਰ ਨੂੰ ਮਿਲਿਆ ਉਹਦਾ ਨਾਮ ਜੀ ਗੁਰਪ੍ਰੀਤ ਸਿੰਘ ਆ ਮੌਜੂਦਾ ਉਹ ਪੰਚ ਵੀ ਆ ਪਿੰਡ ਦਾ ਤੇ ਅਸੀਂ ਮਿਲਿਆ ਐਸਡੀਐਮ ਸਾਹਿਬ ਨੂੰ ਵੀ ਮਿਲਿਆ ਬੀਡੀਪੀਓ ਮੈਡਮ ਨੂੰ ਵੀ ਮਿਲਿਆ ਤੇ ਪਨੀਤ ਕਲਿਆਣ ਜੀ ਨੂੰ ਅਸੀਂ ਉਹਦੋਂ ਪਹਿਲੇ ਦਿਨ ਮਿਲ ਗਏ ਸੀ ਹੁਣ ਅਸੀਂ ਦੁਬਾਰਾ ਮਿਲਣਾ ਆ ਉਹਨਾਂ ਨੂੰ ਕੀ ਕਹਿਣਾ ਹੈ ਸੀਨੀਅਰ ਸਾਹਿਬ ਦਾ ਵਗੈਰਾ ਕੋਈ ਐਸ ਡੀ ਐਮ ਸਾਹਿਬ ਦਾ ਹਲੇ ਤਾਂ ਕੁਛ ਨਹੀਂ ਸਾਨੂੰ ਕਸੀ ਕਦੇ ਬੀ ਡੀ ਪੀਓ ਮੈਡਮ ਕੋਲ ਆ ਜਾਂਦੇ ਆ ਕਦੇ ਉਹਨਾਂ ਕੋਲ ਜਾਂਦੇ ਆ ਸਵੇਰ ਦੇ ਖੱਜਲੇ ਹੋ ਰਹੇ ਆ ਨੇ ਦੇਖੋ ਸਾਡੇ ਮੈਨੂੰ ਲੱਗਦਾ ਨਹੀਂ ਵੀ ਕੋਈ ਕਾਰਵਾਈ ਹੋਊਗੀ ਕਿਉਂਕਿ ਪੋਲੀਟੀਕਲ ਪ੍ਰੈਸ਼ਰ ਵੀ ਸਾਫ਼ ਨਜ਼ਰ ਆ ਰਿਹਾ ਹੈ ਇਹਦੇ ਵਿੱਚ ਇਹਦੇ ਵਿੱਚ ਪੋਲੀਟੀਕਲ ਪ੍ਰੈਸ਼ਰ ਹੋਤਾ ਹਾਂਜੀ ਹਾਂਜੀ ਹੋ ਸਕਦਾ ਹੈ ਸਾਨੂੰ ਲੱਗ ਰਿਹਾ ਤੇ ਹੁਣ ਮੰਗ ਕੀ ਕਰਦੇ ਹਾਂ ਹੁਣ ਮੰਗ ਤਾਂ ਸਾਡੀ ਇਹੀ ਆ ਵੀ ਇਹਦੇ ਬੰਦੇ ਤੇ ਕਾਰਵਾਈ ਬਣਦੀ ਕਾਰਵਾਈ ਹੋਵੇ ਕਿਉਂਕਿ ਅੱਗੇ ਤੋਂ ਇਹਨੂੰ ਆ ਵੀ ਸਰਪਤਾ ਵੀ ਇਦਾਂ ਨਹੀਂ ਕਰੀਦਾ ਹੁੰਦਾ ਠੀਕ ਹਾਂਜੀ ਹਾਂਜੀ ਕੀ ਨਾਮ ਆ ਤੁਹਾਡਾ ਮੇਰਾ ਨਾਮ ਗਰਜੀਤ ਆ ਜੀ ਕਿਹੜਾ ਪਿੰਡ ਪਿੰਡ ਮਹਦੂਦਾ ਜੀ ਕੀ ਮਾਮਲਾ ਮਾਮਲਾ ਇਹ ਆ ਵੀਰੇ ਵੀ ਪੰਚਾਇਤੀ ਜ਼ਮੀਨ ਦੇ ਨਾਲ ਮੇਰੀ ਜ਼ਮੀਨ ਲੱਗਦੀ ਆ ਤੇ ਉੱਥੇ ਜਿਹੜਾ ਗੁਰਪ੍ਰੀਤ ਸਿੰਘ ਆ ਉਹਨੇ ਸ਼ਾਮ ਦੇ ਟਾਈਮ ਰਾਤ ਨੂੰ ਅੱਗ ਲਾਤੀ ਚਲੋ ਰਾਤ ਨੂੰ ਮੈਂ ਤਾਂ ਘਰੇ ਸੀਗਾ ਜਦ ਸੁਬਾ ਆ ਕੇ ਦੇਖਿਆ ਤਾਂ ਮੇਰੀ ਮੱਕੀ ਦਾ ਕਾਫੀ ਨੁਕਸਾਨ ਹੋਇਆ ਹੋਇਆ ਸੀ ਤੇ ਇਹ ਬੰਦਾ ਕਾਫੀ ਟਾਈਮ ਤੋਂ ਮਤਲਬ ਇਦਾਂ ਹੀ ਕਰਦਾ ਆਉਂਦਾ ਵੀ ਅੱਗ ਕਦੇ ਕਿਤੇ ਲਾਉਂਦਾ ਹੈ ਕਿ 20 25 ਕਿੱਲਾਂ ਦੀ ਖੇਤੀ ਕਰਦਾ ਵਾਂ ਤੇ ਜਾਨੀ ਪਿੰਡ ਚ ਵੀ ਜਾਨੀ ਇਹਨੂੰ ਕੋਈ ਬਹੁਤਾ ਜਤ ਵਧੀਆ ਨਹੀਂ ਮੰਨਿਆ ਜਾਂਦਾ ਹੈਗਾ ਕਿਉਂਕਿ ਸਰਕਾਰ ਕਹਿੰਦੀ ਵੀ ਇਹ ਹੈ ਨਾ ਵੀ ਜੇ ਆਪਾਂ ਅੱਗ ਲਾਉਣੇ ਆ ਉਹ ਅੱਗ ਲਾਉਣਾ ਮਨਾ ਕੀਤੀ ਹੋਈ ਆ ਵੀ ਅੱਗ ਲਾ ਨਹੀਂ ਸਕਦੇ ਤੇ ਫਿਰ ਵੀ ਬੰਦਾ ਕਿਸਾ ਕੋਈ ਧਾਰਨੀ ਹੈ ਇਹਨੂੰ ਤੇ ਤੁਸੀਂ ਕਿੰਨੇ ਦਿਨ ਪਹਿਲਾਂ ਉਹਨਾਂ ਨੂੰ ਮਿਲਿਓ ਆਸਰਾਂ ਨੂੰ ਅਸੀਂ ਸ਼ੁੱਕਰਵਾਰ ਵਾਲੇ ਦਿਨ ਜੀ ਐਪਲੀਕੇਸ਼ਨ ਲੈ ਕੇ ਦੇ ਦੇ ਕੇ ਗਏ ਆ ਐਡਗਿਆਂ ਸਾਹਿਬ ਦੇ ਦਿੱਤੀ ਆ ਤੇ ਵੀਡੀਓ ਦਿੱਤੀ ਆ ਜੀ ਤੇ ਕਾਰਵਾਈ ਕਾਰਵਾਈ ਹਜੇ ਕੁਛ ਨਹੀਂ ਜੀ ਸਵੇਰ ਦੇ ਉਰੇ ਫਿਰਦੇ ਆ ਕਿੰਨੇ ਦਿਨ ਹੋ ਗਏ ਸ਼ੁੱਕਰਵਾਰ ਚਾਰ ਪੰਜ ਦਿਨ ਹੋ ਗਏ ਜੀ ਕੋਈ ਕਾਰਵਾਈ ਨਹੀਂ ਮੇਰੇ ਹਜੇ ਕੋਈ ਕਾਰਵਾਈ ਨਹੀਂ ਜੀ ਮੰਗ ਮੰਗ ਇਹ ਹੀ ਕਰਦੇ ਆਂ ਜੀ ਸਾਨੂੰ ਇਨਸਾਫ ਦਵਾਇਆ ਜਾਵੇ ਜੀ ਹਾਂ ਜੀ ਕਿਹੜਾ ਪਿੰਡ ਮੇਰਾ ਨਾਮ ਗੁਰਪ੍ਰੀਤ ਸਿੰਘ ਜੀ ਪਿੰਡ ਮੈਸਦੂਦਾਂ ਜੀ ਤੇ ਕੀ ਹੈਗਾ ਜਿਹੜਾ ਵੀਡੀਓ ਵਾਇਰਲ ਹੋ ਰਹੀ ਹੈ ਤੁਹਾਡੀ ਖੇਤ ਦੇ ਵਿੱਚ ਅੱਗ ਲੱਗੀ ਹੈ ਤੁਸੀਂ ਵਿੱਚ ਖੜੇ ਹੁੰਦੇ ਸਾਰ ਜਿਹੜੀ ਵੀਡੀਓ ਵਾਇਰਲ ਹੋਈ ਹੈ ਜੀ ਸਾਡੇ ਪਿੰਡ ਦੀ ਸੂਏ ਦੇ ਨਾਲ ਫੰਦੀ ਪਈ ਹੈ ਜੀ ਹਨਾ ਉਹ ਸਾਡੇ ਪਿੰਡ ਦੇ ਲੋਕ ਨੇ ਜਿਹੜੇ ਬਹੁਤ ਬਿਅਕਤੀ ਨੇ ਪਿੰਡ ਦਾ ਗੋਆ ਕੂੜਾ ਜੀ ਲਫਾਫੇ ਚੱਪਲਾ ਬੱਚਿਆਂ ਦੇ ਡੈਪਰ ਵਗੈਰਾ ਜੀ ਉਹ ਨਾਲ-ਨਾਲ ਸਿੱਟੇ ਜਾਂਦੇ ਨੇ ਜੀ ਉਹਦੇ ਉਦੇ ਨਾਲ ਹੈਗਾ ਜੀ ਮੇਰਾ ਖੇਤ ਉਸ ਦਿਨ ਵੀ ਕੋਈ ਵਿਅਕਤੀ ਸ਼ਰਾਰਤੀ ਵਿਅਕਤੀ ਹੋਊਗਾ ਜੀ ਕੋਈ ਲਫਾਫੇ ਵਗੈਰਾ ਉੱਤੇ ਝੁੱਟ ਗਿਆ ਜੀ ਉਹਨੂੰ ਲਗਾ ਗਿਆ ਅੱਗ ਜੀ ਉਹ ਆਗ ਲਗਾਉਣ ਕਰਕੇ ਜਿਹੜੀ ਉਹ ਆਗਾ ਹਵਾ ਨਾਲ ਮੇਰੇ ਖੇਤ ਵਿੱਚ ਚਲੀ ਗਈ ਜੀ ਜਦ ਮੈਨੂੰ ਇਹਦੇ ਬਾਰੇ ਪਤਾ ਲੱਗਿਆ ਜੀ ਆਪਣੇ ਸਰਪੰਚ ਸਾਹਿਬ ਦੇ ਹਸਬੰਦ ਨੇ ਜੀ ਮੈਂ ਇਹਨਾਂ ਨੂੰ ਵੀ ਦੱਸਿਆ ਵੀ ਉੱਥੇ ਮੇਰੀ ਅੱਗ ਲੱਗ ਗਈ ਜੀ ਮੈਂ ਉੱਥੇ ਤੰਗਲੀ ਲੈ ਕੇ ਅੱਗ ਬੁਝਾਉਣ ਚੱਲ ਗਿਆ ਯਾਰੇ ਮੇਰੇ ਜਾਂਦੇ ਨੂੰ ਉਹਦਾ ਖੇਤ ਮੱਚ ਚੁੱਕਿਆ ਸੀਗਾ ਜੀ ਹਨਾ ਕਿਉਂਕਿ ਮੈਂ ਕੱਲਾ ਸੀਗਾ ਤਕਰੀਬਨ ਕਿਲਾ ਡੇਢ ਕਿਲਾ ਮੇ ਰਹੇਗਾ ਇਹ ਉੱਥੇ ਹਨਾ ਤੇ ਅੱਗਾ ਮੈਂ ਉਹ ਨੂੰ ਬੰਦ ਕਰ ਰਿਹਾ ਸੀ ਕਿਸੇ ਨੇ ਮੇਰੀ ਵੀਡੀਓ ਬਣਾਈ ਆ ਤੇ ਅੱਗੇ ਵੈਕ ਕਰ ਦਿੱਤੀ ਆ ਇਸ ਦੇ ਸਬੰਧ ਵਿੱਚ ਸਰ ਮੈਂ ਆਪਣੇ ਐਸਡੀਓ ਸਾਹਿਬ ਨੂੰ ਵੀ ਲਿਖਤੀ ਜੋ ਵੀ ਕੋਈ ਸੀਗਾ ਦੇ ਚੁੱਕਿਆ ਹਾਂ ਤੇ ਐਸਡੀਪਸ ਸਾਹਿਬ ਨੂੰ ਵੀ ਅਸੀਂ ਦੇ ਦਾਂਗੇ ਜੀ ਹੁਣ ਚੱਲ ਕਰੀਏ ਕੁਝ ਤੁਹਾਡੇ ਖਿਲਾਫ ਕੋਈ ਕੰਪਲੇਂਟ ਵੀ ਦਿੱਤੀ ਹੈ ਫੰਡਲਾ ਨੇ ਕਿ ਤੁਸੀਂ ਕੀਤਾਂ ਨੂੰ ਅੱਗ ਲਾਈਆ ਤੇ ਵੀ ਨਾਲ ਮੱਕੀ ਨੂੰ ਨੁਕਸਾਨ ਸਰ ਜਿਹੜਾ ਉਹ ਉਹ ਨੁਕਸਾਨ ਹੋਇਆ ਸਰ ਉੱਥੇ ਇਕੱਲਾ ਮੱਕੀ ਨੂੰ ਤੁਸੀਂ ਜਾ ਕੇ ਦੇਖ ਸਕਦੇ ਹੋ ਜੀ ਤਕਰੀਬਨ 10 ਤੋਂ 15 ਟਾਂਡੇ ਸੀਗੇ ਜੀ ਉਹ ਇੱਕ ਦਿਨ ਪਹਿਲਾਂ ਦੀ ਸੀਗੀ ਉਹਦੇ ਤਕਰੀਬਨ 20 ਤੋਂ 25 ਏਕੜ ਮੈਲਾ ਜੋ ਟੂੜੀ ਬਣ ਚੁੱਕੀ ਸੀ ਉਹ ਨਾੜ ਖਰਾਬ ਹੋਇਆ ਜੀ ਜਲਿਆ ਵਾ ਤੇ ਮੇਰੇ ਖੋਦਾ ਜੀ ਮਤਲਬ ਤਿੰਨ ਕੀਲੇ ਬਣਾਉਣ ਤੋਂ ਰਹਿੰਦੀ ਸੀ ਕਿ ਟੂੜੀ ਜੀ ਉਹ ਵੀ ਮੱਚ ਚੁੱਕੀ ਆ ਜੀ ਉਹ ਅੱਗ ਸਾਨੂੰ ਨਹੀਂ ਪਤਾ ਕਿੱਥੋਂ ਲੱਗੀ ਆ ਜੀ ਜੇ ਹੁਣ ਅਸੀਂ ਲਾਉਣੇ ਵਾਲੇ ਹੁੰਦੇ ਜੀ ਅੱਗ ਮੈਂ ਤਿੰਨ ਕੀਲੇ ਆਪਦੇ ਕਾਹਨੂੰ ਮੱਕੀ ਵਾਲੇ ਫੂਕਦਾ ਜੀ ਸੌਰੀ ਆਪਦੇ ਫੂਕਦਾ ਜੀ ਇਹਦੇ ਵਾਲੇ ਟੂੜੀ ਵਾਲੇ ਫੂਕਦਾ ਜੀ ਕਿਉਂਕਿ ਮੈਨੂੰ 20 ਤੋਂ 25000 ਦਾ ਤਾਂ ਮੈਨੂੰ ਨੁਕਸਾਨ ਹੋ ਗਿਆ ਜੀ ਟੂੜੀ ਬਣਾਉਣ ਵਾਲੀ ਪਈ ਸੀ ਮੇਰੀ ਮੈਂ ਤਾਂ ਉੱਤੇ ਭਜਾਉਣ ਗਿਆ ਸੀਗਾ ਜੀ ਉਹਨੂੰ ਸੇਕ ਲੱਗਿਆ ਮੈਨੂੰ ਨਹੀਂ ਪਤਾ ਕਿਹਨੇ ਅੱਗ ਲਾਈ ਮੇਰਾ ਖੋਦ ਦਾ ਯਾਨੀ 20 ਤੋਂ 25 ਹਜ਼ਾਰ ਇਨਸਾਨ ਹੋ ਗਏ ਕਿਉਂਕਿ ਤਿੰਨ ਕਿਲੇ ਮੇਰੇ ਤੂੜੀ ਬਣਾਉਣ ਤੋਂ ਪੈ ਸੀ ਜੀ ਉੱਥੇ ਇਹ ਗੱਲ ਕਰੀ ਥੋੜਾ ਜਿਹਾ ਕਹਿਣਾ ਵੀ ਤੁਸੀਂ ਕੋਈ ਅੱਗ ਨਹੀਂ ਲਾਈ ਨਹੀਂ ਜੀ ਮੈਂ ਕੋਈ ਅੱਗ ਨਹੀਂ ਲਾਈ ਹੈਗੀ ਜੀ ਜਿਹੜੀ ਉਹ ਵੀਡੀਓ ਆ ਰਹੀ ਹੈ ਜੀ ਮੈਂ ਖੜਾ ਵਿਚਕਾਰ ਜੀ ਉੱਤੇ ਮੈਨੂੰ ਦੱਸਿਆ ਗਿਆ ਕਿ ਜਦ ਮੈਂ ਗਿਆ ਜੀ ਆਪਣੇ ਖੇਤ ਵਿੱਚ ਤੰਗਲੀ ਲੈ ਕੇ ਅੱਗ ਬੁਝਾਉਣ ਦੇ ਲਈ ਮੇਰੀ ਉੱਥੇ ਕਿਹਨੇ ਵੀਡੀਓ ਬਣਾਈ ਹੈ ਜੀ ਜਾਣ ਬੁੱਝ ਕੇ ਜੀ ਮੈਨੂੰ ਇਹ ਹਰਾਸ਼ਮੈਂਟ ਕਰ ਰਹੇ ਨੇ ਲਾ ਲੋ ਵੀ ਤੁਸੀਂ ਬੋਟਾ ਹੀ ਰੰਜਿਸ਼ ਕਰਕੇ ਲਾ ਲੋ ਜੀ ਜਾਂ ਦੇਵੇਂ ਜੋ ਜਾਨ ਬੋਜ ਕੇ ਪਰੇਸ਼ਾਨ ਕਰ ਰਹੇ ਨੇ ਇਹ ਮਨੁੱਖ ਹਾਂਜੀ ਸਰ ਇੱਕ ਵੀਡੀਓ viral ਦਾ ਹੈਗਾ ਮਾਮਲਾ ਜੀ ਅੱਗ ਲਗਾ ਰਿਹਾ ਕੋਈ ਕਿਸਾਨ ਜਾਂ ਕੋਈ ਹੋਰ ਲੱਗਦਾ ਕਿ ਕੀ ਹੈ ਮਾਮਲਾ ਸਰ ਜੀ ਹਾਂ ਵੀ ਮੇਰੇ ਵੀ ਧਿਆਨ ਚ ਆਇਆ ਕਿ ਮੈਂ ਦੁੱਦਾ ਪਿੰਡ ਦੇ ਵਿੱਚ ਕੋਈ ਮੈਂਬਰ ਪੰਚਾਇਤ ਇਹ ਜੋ ਸ਼ਿਕਾਇਤ ਆਈ ਹੈ ਜਾਂ ਲੋਕਾਂ ਨੇ viral ਵੀਡੀਓ ਚ ਦੇਖਿਆ ਗਿਆ ਵੀ ਉਹ ਨਾੜ ਨੂੰ ਅੱਗ ਲਗਾ ਰਿਹਾ ਤੇ ਇਸ ਸੰਬੰਧ ਵਿੱਚ ਜਦੋਂ ਪਿੰਡ ਦੇ ਵਿੱਚ ਜਾ ਕੇ ਪਤਾ ਕੀਤਾ ਤੇ ਪਿੰਡ ਵਾਲਿਆਂ ਦਾ ਕਹਿਣਾ ਵੀ ਉਹ ਨਾੜ ਨੂੰ ਅੱਗ ਨਹੀਂ ਲਾ ਰਿਹਾ ਉਹ ਸਗੋਂ ਬੁਝਾ ਰਿਹਾ ਸੀ ਸੋ ਉਸ ਸੰਬੰਧ ਵਿੱਚ ਇੱਕ ਨੋਡਲ ਅਫਸਰ ਜਿਹੜੇ ਉਸ ਪਿੰਡ ਦੇ ਹੈਗੇ ਨੇ ਸਾਡੇ ਪੀ ਡੀਓ ਡੀ ਦੇ ਐਸਟੀਓ ਹੈਗੇ ਨੇ ਬੜੇ ਇਮਾਨਦਾਰ ਤੇ ਨੇਕ ਅਫਸਰ ਨੇ ਉਹਨਾਂ ਨੂੰ ਪੁਨੀਤ ਕਲਿਆਣ ਨੇ ਉਹਨਾਂ ਨੂੰ ਡਿਪਲੋਏ ਕਰ ਦਿੱਤਾ ਗਿਆ ਵੀ ਤੇ ਉਹ ਅੱਜ ਸ਼ਾਮ ਤੱਕ ਰਿਪੋਰਟ ਸਬਮਿਟ ਕਰਨਗੇ ਫਿਰ ਦੇਖਾਂਗੇ ਉਹ ਵੈਦਰ ਅੱਗ ਲਗਾ ਰਿਹਾ ਸੀ ਜਾਂ ਕਿ ਅੱਗ ਨੂੰ ਉਹ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਇਹ ਸਰ ਕੋਈ ਕੇਸ ਪਹਿਲਾਂ ਕੋਡ ਕੋ ਐਪਲੀਕੇਸ਼ਨ ਵੀ ਆਈਆਂ ਨੇ ਇਸ ਤੇ ਨਹੀਂ ਮਨੇ ਇੱਕ ਵਾਇਰਲ ਵੀਡੀਓ ਆਈ ਸੀ ਜਿਹਦੇ ਵਿੱਚ ਮੈਂ ਜਿਹੜੇ ਆਪਣੇ ਕਲੱਬ ਦੇ ਥਰੂ ਜਿਹੜੇ ਉਸ ਪਿੰਡ ਦੇ ਨੋਡਲ ਅਫਸਰ ਹੈਗੇ ਉਹਨਾਂ ਨੂੰ ਪਹੁੰਚਾ ਦਿੱਤੀ ਸੀ ਉਹ ਅੱਜ ਸ਼ਾਮ ਤੱਕ ਆਪਣੀ ਰਿਪੋਰ ਅਤੇ ਜੇ ਕੋਈ ਮਾਮਲਾ ਸਾਹਮਣੇ ਆਉਂਦਾ ਤਾਂ ਬਿਲਕੁਲ ਜੇ ਮਾਮਲਾ ਸਾਹਮਣੇ ਆਂਦਾ ਤੇ ਉਹਨਾਂ ਨੂੰ ਫਾਈਨ ਵੀ ਕੀਤਾ ਐ এনवायरमेंट ਕੰਪਲਿਅਨਸਨ ਇਮਪੋਜ਼ ਕੀਤਾ ਜਾਏਗਾ ਥੈਨ ਉਹ ਤੇ ਅਫੇਅਰ ਵਿਦੌਜ਼ ਕੀਤੀ ਜਾਏਗੀ ਤੇ ਔਰ ਜਿਹੜੇ ਐ ਥੈਨ ਐਂਟਰੀ ਵੀ ਕੀਤੀ ਜਾਏਗੀ ਪਰ ਜੇ ਉਹ ਸਬਤ ਹੁੰਦਾ ਤੇ ਤੇ ਜੇ ਉਹ ਲਗਭਗ ਹੀ ਐਜ਼ ਅ ਪੰਚਾਇਤ ਮੈਂਬਰ ਉਹ ਅੱਗ ਨੂੰ ਬੁਝਾਉਣ ਲਈ ਕੰਟਰੋਲ ਕਰ ਰਹੇ ਸਨ ਥੈਨ ਉਹਨਾਂ ਨੂੰ ਅਪਰੀਸ਼ੀਏਟ ਵੀ ਕੀਤਾ ਜਾਏ ਠੀਕ ਥੈਂਕ ਯੂ